ਅੱਜ ਸਰਕਾਰੀ ਮਿਡਲ ਸਕੂਲ ਕੋਹਾਲਾ ਵਿਖੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸੇਵਾ ਸੁਸਾਇਟੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਪੈਨ ਤੇ ਬੈਗ ਵੰਡੇ ਗਏ ਹਨ, ਕਿਉਂਕਿ ਕਈ ਬੱਚੇ ਇਹੋ ਜਿਹੇ ਹਨ ਜਿਨ੍ਹਾਂ ਕੋਲ ਕਿਤਾਬਾਂ ਲੈਣ ਦੀ, ਬੈਗ ਲੈਣ ਜੋਗੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਉਹਨਾਂ ਨੂੰ ਵੀ ਕਿਤਾਬਾਂ ਦਿੱਤੀਆਂ, ਪੈਨ ਦਿੱਤੇ ਹਨ, ਕਾਪੀਆਂ ਦਿੱਤੀਆਂ ਹਨ। ਇਹਦੇ ਵਿੱਚ ਖਾਸ ਉਪਰਾਲਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਸੇਵਾ ਸੁਸਾਇਟੀ, ਜੋ ਲੰਗਰ ਵਾਲੀ ਕਮੇਟੀ ਹੈ, ਉਹਨੇ ਯੋਗਦਾਨ ਪਾਇਆ ਹੈ, ਜਿਹਦੇ ਵਿੱਚ ਸੂਬੇਦਾਰ ਕੁਲਵੰਤ ਸਿੰਘ, ਸੂਬੇਦਾਰ ਸੁਖਵੰਤ ਸਿੰਘ, ਹਰਵਿੰਦਰ ਸਿੰਘ ਸੋਨੂ ਜੀ, ਭਾਈ ਬਲਵੰਤ ਸਿੰਘ, ਭਾਈ ਰਾਜਵੀਰ ਸਿੰਘ, ਕੁਲਵਿੰਦਰ ਸਿੰਘ ਡੇਅਰੀ ਵਾਲੇ ਤੇ ਭਾਈ ਦਲਬੀਰ ਸਿੰਘ ਨੇ ਖਾਸ ਸਹਿਯੋਗ ਦਿੱਤਾ ਹੈ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਬੀਬਾ ਰਵਿੰਦਰ ਕੌਰ ਜੀ ਤੇ ਉਹਨਾਂ ਦੇ ਨਾਲ ਸਮੂਹ ਸਟਾਫ ਨੇ ਬੜਾ ਸਹਿਯੋਗ ਦਿੱਤਾ ਹੈ। ਸੋ ਅੱਜ ਦਾ ਕਾਰਜ ਜਿਹੜਾ ਹੈ, ਉਹ ਸਤਿਗੁਰ ਨੇ ਬੜੀ ਹੀ ਕਿਰਪਾ ਕੀਤੀ ਹੈ, ਸੁਚੱਜੇ ਢੰਗ ਨਾਲ ਇਹ ਨੇਪਰੇ ਚੜ੍ਹਿਆ ਹੈ। ਅੱਗੇ ਤੋਂ ਇਹ ਪ੍ਰੋਗਰਾਮ ਜੋ ਹੈ ਵੱਡੇ ਪੱਧਰ ਤੇ ਕੀਤਾ ਜਾਵੇਗਾ, ਕਿਉਂਕਿ ਇਹ ਜੋ ਪ੍ਰੋਗਰਾਮ ਹੈ ਬੜਾ ਸ਼ਲਾਘਾਯੋਗ ਹੈ। ਇਹ ਬੜਾ ਪਰਉਪਕਾਰ ਵਾਲਾ ਕਾਰਜ ਹੈ, ਕਿਉਂਕਿ ਕਿਸੇ ਗਰੀਬ ਬੱਚੇ ਦੀ ਸਹਾਇਤਾ ਕਰ ਦੇਣੀ, ਉਹ ਹੋ ਸਕਦਾ ਕਿ ਚੰਗੇ ਅੰਕ ਲੈ ਕੇ, ਚੰਗੀ ਪੜ੍ਹਾਈ ਕਰਕੇ ਕੋਈ ਵੱਡਾ ਅਫਸਰ ਬਣ ਸਕੇ। ਤੇ ਬੱਚਿਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਵੱਧ ਤੋਂ ਵੱਧ ਹੁਣ ਪੜ੍ਹਾਈ ਵੱਲ ਆਪਣਾ ਧਿਆਨ ਦੇਣ, ਪੜ੍ਹਾਈ ਕਰਨ। ਜੋ ਬੱਚੇ ਟੌਪਰ ਤੇ ਆਉਣਗੇ, ਉਹਨਾਂ ਦਾ ਵੱਧ ਤੋਂ ਵੱਧ ਮਾਣ ਸਨਮਾਨ ਕੀਤਾ ਜਾਵੇਗਾ। ਮੈਂ ਧੰਨਵਾਦੀ ਹਾਂ ਸਾਰੀ ਕਮੇਟੀ ਦਾ ਤੇ ਸਟਾਫ ਦਾ, ਪ੍ਰਿੰਸੀਪਲ ਸਾਹਿਬ ਜੀ ਦਾ, ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ ਇਹ ਕਾਰਜ ਜੋ ਹੈ ਕੀਤੇ ਹਨ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।